ਲੋ ਜੀ ਦੋਸਤੋ, ਜਲੰਧਰ ਸੈਂਟਰਲ ਚ ਆਮ ਆਦਮੀ ਪਾਰਟੀ ਦੇ MLA raman kumar arora ਬੇਲ ਤੇ ਆ ਚੁੱਕੇ ਨੇ ਤੇ ਬੇਲ ਤੇ ਆਉਣ ਤੋਂ ਬਾਅਦ ਪਹਿਲੀ ਵਾਰ ਉਹਨਾਂ ਦਾ ਜ਼ਬਰਦਸਤ ਡਾਂਸ ਦੇਖੋ। ਆਪ ਵੀ ਨੱਚੇ ਤੇ ਸੰਗਤ ਵੀ ਨਚਾਈ, ਨਾਲ ਗਾਏ ਭਜਨ, ਕਹਿੰਦੇ ਕੋਈ ਰੋਕ ਨਾ ਪਾਏਗਾ। ਤੁਸੀਂ ਆਪ ਹੀ ਦੇਖ ਲਵੋ ਕਿਸ ਅੰਦਾਜ਼ ਦੇ ਵਿੱਚ ਡਾਂਸ ਕਰ ਰਹੇ ਨੇ ਰਮਨ ਅਰੋੜਾ। ਤੁਹਾਨੂੰ ਦੱਸ ਦਈਏ ਕਿ ਚੋਣਾਂ ਤੋਂ ਪਹਿਲਾਂ ਵਾਕਈ ਆਮ ਆਦਮੀ ਸਨ ਤੇ ਇਹਨਾਂ ਭਜਨਾਂ ਦੀ ਬਦੌਲਤ ਹੀ ਐਮਐਲਏ ਬਣੇ ਸਨ ਤੇ ਕੁਝ ਸਮਾਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣਾ ਹੀ ਐਮਐਲਏ ਯਾਨੀ ਕਿ ਰਮਨ ਅਰੋੜਾ ਗ੍ਰਿਫਤਾਰ ਕਰ ਲਿਆ ਸੀ ਤੇ ਹੁਣ ਜਦੋਂ ਇਹ ਬੇਲ ਤੇ ਆਏ ਨੇ ਤੇ ਬੇਲ ਤੇ ਆਉਣ ਤੋਂ ਬਾਅਦ ਉਹਨਾਂ ਦੀ ਪਹਿਲੀ ਡਾਂਸ ਦੀ ਵੀਡੀਓ ਸਾਹਮਣੇ ਆਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੀਆਂ ਡਾਂਸ ਦੀਆਂ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਮੌਜੂਦ ਨੇ, ਪਰ ਬੇਲ ਤੇ ਆਉਣ ਤੋਂ ਬਾਅਦ ਉਹ ਪਹਿਲੀ ਵਾਰ ਨੱਚਦੇ ਦਿਖਾਈ ਦਿੱਤੇ।